ਤੱਤੀ ਲੋਅ ਦੇ ਉੱਤੇ ਬੈਠਾ ਪਾਨੀ ਦਾ ਦੁਲਾਰਾ, ਤੱਤੀ ਰੇਤ ਰਹੀ ਸੀਸ ਉੱਤੇ ਪਾ, ਰੇਤ ਰਹੀ ਸੀਸ ਉੱਤੇ ਪਾ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਚੰਡੀਗੜ੍ਹ ਵਿਖੇ sant baba ਸਰੂਪ singh ji ਵੱਲੋਂ ਔਰ ਉਹਨਾਂ ਦੇ ਨਾਲ ਸਹਿਯੋਗੀਆਂ ਵੱਲੋਂ ਸੜਕ ਤੇ ਛਬੀਲ ਦਾ ਲੰਗਰ ਲਾਇਆ ਗਿਆ ਹੈ, ਜੋ ਕਿ ਆਪ ਆਪਣੇ ਅੱਖੀਂ ਦੇਖ ਰਹੇ ਹੋ। ਸਾਰੇ ਮੁੰਡੇ ਬੜੀ ਦੂਰ ਦੂਰ ਤੋਂ ਪਹੁੰਚ ਕੇ ਇੱਥੇ ਹੁੰਮ ਹੁਮਾ ਕੇ ਸੇਵਾ ਕਰ ਰਹੇ ਹਨ ਔਰ ਇਹ ਸਾਰੀ ਪ੍ਰੇਰਨਾ sant baba ਸਰੂਪ singh ji ਤੋਂ ਮਿਲਦੀ ਹੈ ਇਹਨਾਂ ਬੱਚਿਆਂ ਨੂੰ, ਕਿਉਂਕਿ ਉਹਨਾਂ ਤੋਂ ਦੁਆਰਾ ਜਿਹੜਾ ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ ਹੈ, ਉਸ ਪ੍ਰਚਾਰ ਦੇ ਵਿੱਚੋਂ ਸੰਗਤ ਕਰਦਿਆਂ ਹੋਇਆ ਮੁੰਡਿਆਂ ਨੂੰ ਨਵੀਂ ਸੇਧ ਮਿਲਦੀ ਹੈ। ਸੇਵਾ ਕਰਨ ਲਈ ਉਹਨਾਂ ਦਾ ਮਨ ਪ੍ਰੇਰਿਆ ਜਾਂਦਾ ਹੈ ਤਾਂ ਕਿ ਉਹ ਨਸ਼ੇ ਪੱਤੇ ਤੋਂ ਰਹਿਤ ਹੋ ਕੇ ਵਧੀਆ ਤਰੀਕੇ ਨਾਲ ਗੁਰੂ ਦੇ ਚਰਨਾਂ ਵਿੱਚ ਜੁੜੇ ਰਹਿਣ ਅਤੇ ਸਾਧ ਸੰਗਤ ਦੀ ਸੇਵਾ ਕਰਦੇ ਰਹਿਣ। ਇਸ ਦੇ ਨਾਲ ਨਵੀਂ ਆਉਣ ਵਾਲੀ ਪਨੀਰੀ ਨੂੰ ਸੇਧ ਮਿਲਦੀ ਹੈ, ਨਸ਼ਿਆਂ ਤੋਂ ਰਹਿਤ ਹੁੰਦੀ ਹੈ ਅਤੇ ਗੁਰਸਿੱਖੀ ਜੀਵਨ ਜਿਉਣ ਦੀ ਜਾਂਚ ਮਿਲਦੀ ਹੈ। ਇਸੇ ਤਰ੍ਹਾਂ ਦੇਖਿਆ ਜਾ ਰਿਹਾ ਹੈ, ਜਦੋਂ ਵੀ ਕੋਈ ਮਹਾਂਪੁਰਖ ਕੋਈ ਚੰਗਾ ਕੰਮ ਕਰਨ ਲਈ ਅੱਗੇ ਵੱਧਦਾ ਹੈ ਤਾਂ ਉਸ ਨੂੰ ਢਾਹ ਲਾਉਣ ਵਾਲੇ ਬਹੁਤ ਅਨਸਰ ਪੈਦਾ ਹੋ ਜਾਂਦੇ ਹਨ ਔਰ ਉਹਨਾਂ ਨੂੰ ਉਹ ਇਹ ਕਹਿੰਦੇ ਹਨ ਵੀ ਉਹ ਇਹ ਗਲਤ ਕਰ ਰਹੇ ਹਨ, ਜਦ ਕਿ ਅਸੀਂ ਪਿਛਲੇ ਬਹੁਤ ਸਮੇਂ ਤੋਂ 2008 ਤੋਂ ਮਹਾਂਪੁਰਖਾਂ ਨਾਲ ਜੁੜੇ ਹੋਏ ਹਾਂ, ਸੇਵਾ ਕਰ ਰਹੇ ਹਾਂ ਅਤੇ ਸਾਨੂੰ ਤਾਂ ਉਹਨਾਂ ਤੋਂ ਇਹੀ ਸਿੱਖਿਆ ਮਿਲੀ ਹੈ ਕਿ ਸੇਵਾ ਕਰਨੀ ਚਾਹੀਦੀ ਹੈ, ਹਰੇਕ ਨਾਲ ਪਿਆਰ ਵਧਾਉਣਾ ਚਾਹੀਦਾ ਹੈ ਅਤੇ ਬਾਣੀ ਪੜ੍ਹ ਕੇ ਵਧੀਆ ਵਧੀਆ ਜੀਵਨ ਬਤੀਤ ਕਰਨਾ ਚਾਹੀਦਾ ਹੈ। ਇਹ ਗੱਲਾਂ ਨੂੰ ਮੁੱਖ ਨਜ਼ਰ ਰੱਖਦੇ ਹੋਏ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਵੀ ਗਲਤ ਅਨਸਰ ਜਿਹੜੇ ਮਹਾਂਪੁਰਖਾਂ ਦੇ ਪ੍ਰਤੀ ਗਲਤ ਬੋਲਦੇ ਹਨ ਔਰ ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਔਰ ਜੋ ਉਹਨਾਂ ਦੇ ਵੀਡੀਓ ਤੇ ਕਮੈਂਟ ਕਰਦੇ ਹਨ ਵੀ ਇੱਥੇ ਆਓ SANTSAR sahib Chandigarh ਵਿਖੇ ਔਰ ਦੇਖੋ ਤੁਸੀਂ ਕੀ ਵਾਕਈ ਇਹ ਹੋ ਰਿਹਾ ਹੈ। ਐਦਾਂ ਦਾ ਇੱਥੇ ਕੁਛ ਵੀ ਸਾਨੂੰ ਤਾਂ ਹੁਣ ਤੱਕ ਦੇ ਸਮੇਂ ਵਿੱਚ ਕੁਛ ਨਜ਼ਰ ਨਹੀਂ ਆਇਆ ਐਦਾਂ ਦਾ ਜਿੱਥੇ ਸਾਨੂੰ ਲੱਗਦਾ ਹੋਵੇ ਵੀ ਇੱਥੇ ਕੁਛ ਗਲਤ ਹੋ ਰਿਹਾ ਹੈ। ਇੱਧਰ ਮੇਰੇ ਨਾਲ ਸੇਵਾਦਾਰ ਨੇ, ਇਹ ਵੀ ਪਿਛਲੇ ਕਾਫੀ ਸਮੇਂ ਤੋਂ ਮਹਾਂਪੁਰਖਾਂ ਨਾਲ ਸੇਵਾ ਕਰ ਰਹੇ ਹਨ। ਇਹਨਾਂ ਦੇ ਵੀ ਇਹੀ ਵਿਚਾਰ ਹਨ ਕਿ ਬਹੁਤ ਵਧੀਆ ਤਰੀਕੇ ਨਾਲ ਸੰਗਤਾਂ ਨੂੰ ਪ੍ਰੇਰਿਆ ਜਾਂਦਾ ਹੈ। ਔਰ ਰਹੀ ਗੱਲ ਅੱਗੇ ਸੱਚ ਝੂਠ ਦੀ ਜਿਹੜੀ ਗੱਲ ਕਰੀਏ ਤਾਂ ਸੱਚ ਔਰ ਝੂਠ ਦੀ ਲੜਾਈ ਸ਼ੁਰੂ ਤੋਂ ਮੁੱਢ ਤੋਂ ਹੁੰਦੀ ਆ ਰਹੀ ਹੈ ਔਰ ਇਹ ਚੱਲਦੀ ਰਹਿਣੀ ਆ। ਅਸੀਂ ਇੱਥੇ ਜਿਹੜੇ ਮਤਲਬ ਕਿ ਝੂਠ ਬੋਲਣ ਵਾਲੇ ਝੂਠ ਪ੍ਰਚਾਰਕ ਹਨ, ਉਹਨਾਂ ਨੂੰ ਇਹੀ ਕਹਾਂਗੇ ਵੀ ਤੁਸੀਂ ਆਪਣੀ ਝੂਠ ਦੀ ਪ੍ਰਕਿਰਿਆ ਨੂੰ ਜਾਰੀ ਰੱਖਿਓ, ਝੂਠ ਦੀਆਂ ਦਲੀਲਾਂ ਨੂੰ ਜਾਰੀ ਰੱਖਿਓ ਤਾਂ ਕਿ ਸਮਾਂ ਆਉਣ ਤੇ ਸੱਚ ਦਾ ਨਿਬੇੜਾ ਸਾਹਮਣੇ ਆ ਸਕੇ, ਕਿਉਂਕਿ ਇੱਕ ਦਿਨ ਸੱਚ ਨੇ ਸੱਚ, ਝੂਠ ਨੇ ਝੂਠ ਬਣ ਜਾਣਾ, ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋ ਜਾਣਾ। ਸੱਚ ਦੀ ਪਛਾਣ ਹੀ ਤੁਹਾਡੇ ਝੂਠ ਨੇ ਕਰਾਉਣੀ ਹੈ। ਤੁਹਾਡਾ ਝੂਠ ਹੀ ਅੱਗੇ ਜਾ ਕੇ ਇਹ ਦੱਸੂਗਾ ਕਿ ਵਾਕਈ ਮਹਾਂਪੁਰਖਾਂ ਵੱਲੋਂ ਚਲਾਈਆਂ ਗਈਆਂ ਸੇਵਾਵਾਂ ਬਹੁਤ ਹੀ ਵਧੀਆ ਸੀ, ਜਿਨ੍ਹਾਂ ਦੇ ਨਾਲ ਬਹੁਤ ਹੀ ਸਮਾਜਿਕ ਭਲਾਈਆਂ ਕੀਤੀਆਂ ਗਈਆਂ, ਹਸਪੀਟਲ ਚਲਾਏ ਗਏ। ਇਹ ਤੁਹਾਡੇ ਝੂਠ ਨੇ ਹੀ ਦੱਸਣਾ ਹੈ, ਕਿਉਂਕਿ ਝੂਠ ਜੇ ਹੋਊਗਾ ਤਾਂ ਹੀ ਪਤਾ ਲੱਗੂਗਾ ਵੀ ਸੱਚ ਕੀ ਹੈ। ਇੰਨੀਆਂ ਗੱਲਾਂ ਕਹਿੰਦੇ ਹੋਏ ਅਸੀਂ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਕਿਸੇ ਵੀ ਪ੍ਰਕਾਰ ਦੀ ਮਾੜੀ ਵੀਡੀਓ ਦੇਖ ਕੇ ਉੱਤੇ ਕਮੈਂਟ ਕਰਨ ਤੋਂ ਪਹਿਲਾਂ ਇਹ ਸੋਚ ਲਿਆ ਕਰੋ ਵੀ ਉੱਥੇ ਜਾ ਕੇ ਦੇਖਿਆ ਜਾਵੇ ਕਿ ਵਾਕਈ ਉੱਥੇ ਗਲਤ ਪ੍ਰਚਾਰ ਹੋ ਰਿਹਾ ਹੈ। ਜੇ ਹੋ ਰਿਹਾ ਹੈ ਤਾਂ ਤੁਸੀਂ ਉਹਨੂੰ ਕਹਿਣ ਦੇ ਹੱਕ ਵਿੱਚ ਹੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।